ਦੂਸਰਾ ਹੈ, ਜਿੱਥੇ ਪ੍ਰਚਾਰ ਕੀਤਾ ਗਿਆ ਸੀ ਉਹ ਜਗ੍ਹਾ। ਸੁਸਮਾਚਾਰ ਦਾ ਪ੍ਰਚਾਰ ਹੋਣਾ ਚਾਹੀਦਾ। ਕਿੱਥੇ ਪ੍ਰਚਾਰ ਕੀਤਾ ਗਿਆ ਉਹ ਵੀ ਬਾਈਬਲ 'ਚ ਲਿਖਿਆ। ਸਭ ਤੋਂ ਪਹਿਲਾਂ ਬੈਤਲਹਮ ਦੇ ਨੇੜੇ-ਤੇੜੇ ਦੇ ਪਿੰਡਾਂ 'ਚ ਜਦ ਲੋਕ ਅਕਾਲ 'ਚ ਫਸੇ ਹੋਏ ਸੀ, ਜਿਸ ਪਰਮੇਸ਼ਵਰ ਤੇ ਉਹਨਾਂ ਨੇ ਵਿਸ਼ਵਾਸ ਕੀਤਾ, ਪਰਮੇਸ਼ਵਰ ਨੇ ਖਬਰ ਲਈ, ਯਹੋਵਾ ਨੇ ਉਹਨਾਂ ਦੀ ਖਬਰ ਲਈ, ਉਹਨਾਂ ਨੂੰ ਖਾਣ ਦੀਆਂ ਚੀਜ਼ਾਂ ਦੇ ਕੇ, ਉਹਨਾਂ ਨੂੰ ਅਕਾਲ ਅਤੇ ਭਿਆਨਕ ਕਸ਼ਟਾਂ ਦੇ ਵਿੱਚੋਂ ਕੱਢ ਕੇ, ਸੁੱਕੇ ਜੀਵਨ ਨੂੰ ਫਲਵੰਤ ਕਰਕੇ, ਮਰੁਸਥਲ 'ਚ ਪਰਮੇਸ਼ਵਰ ਨੇ ਪਾਣੀ ਬਹਾ ਕੇ, ਜੰਗਲ 'ਚ ਪਰਮੇਸ਼ਵਰ ਨੇ ਉਹਨਾਂ ਲਈ ਰਾਹ ਤਿਆਰ ਕਰਕੇ ਉਹਨਾਂ ਦੇ ਜੀਵਨਾਂ ਨੂੰ ਫਲਵੰਤ ਕੀਤਾ। ਸੁਣੋ, ਚੰਗੀ ਖਬਰ ਕੀ ਸੀ? ਭੁੱਖ ਅਤੇ ਪਿਆਸ ਨਾਲ ਤੜਫ ਰਹੀ ਪ੍ਰਜਾ ਦੀ ਖਬਰ ਲੈਣ ਵਾਲਾ ਪਰਮੇਸ਼ਵਰ ਹੈ। ਉਸ ਨੇ ਸਾਡੀ ਖਬਰ ਲਈ ਆ। ਐਸੀ ਖੁਸ਼ਖਬਰੀ ਉਸ ਦਿਨ ਇਸ ਦਾ ਕਿਸੇ ਨੇ ਪ੍ਰਚਾਰ ਕੀਤਾ। ਇਸ ਲਈ ਕੀ ਹੋਇਆ ਜਾਣਦੇ ਹੋ? ਮੁਆਬ 'ਚ ਰਹਿ ਰਹੀ ਅਤੇ ਦੁੱਖ ਸਹਿ ਰਹੀ ਇੱਕ ਔਰਤ ਨਿਓਮੀ ਨੇ ਉਹ ਖੁਸ਼ਖਬਰੀ ਨੂੰ ਸੁਣਿਆ, ਜੋ ਕਿ ਬਹੁਤ ਦੁਖੀ ਸੀ। ਐਸੀ ਔਰਤ।
ਪਰਮੇਸ਼ਵਰ ਦੇ ਕੀਤੇ ਚਮਤਕਾਰ ਦੇ ਬਾਰੇ, ਪਰਮੇਸ਼ਵਰ ਦੇ ਕੀਤੇ ਅਚੰਭੇ ਕੰਮ ਦੇ ਬਾਰੇ ਸੁਣ ਸਕੀ। ਕਾਰਨ ਕੀ ਸੁਭ ਸੰਦੇਸ਼ ਸੁਣਾਇਆ ਗਿਆ। ਕਿਸੇ ਨੇ ਦਇਆ ਕਰਕੇ ਖੁਸ਼ਖਬਰੀ ਨੂੰ ਮੁਆਬ ਦੇਸ਼ 'ਚ ਪਹੁੰਚਾਇਆ। ਜੋ ਸੱਚ ਤੁਸੀਂ ਜਾਣਦੇ ਹੋ, ਮਸੀਹ ਦੇ ਸੁਸਮਾਚਾਰ ਨੂੰ, ਸੱਚ ਨੂੰ ਜੇ ਨਾ ਸੁਣਾਵਾਂਗੇ, ਕੀ ਸਾਡੇ ਲਈ ਇਹ ਗੱਲ ਦਾ ਭਲਾ ਹੈ? ਸੋਚ ਕੇ ਵੇਖੋ, ਇਹ ਆਨੰਦ ਦੇ ਸਮਾਚਾਰ ਦਾ ਦਿਨ ਆ। ਜੇ ਅਸੀਂ ਚੁੱਪ ਰਵਾਂਗੇ ਠੀਕ ਨਹੀਂ ਹੋਏਗਾ। ਕੱਲ ਦੇ ਦਿਨ ਜੇ ਚਾਹੁੰਦੇ ਹੋ ਸਾਡੇ ਤੇ ਸਜ਼ਾ ਨਾ ਆਵੇ, ਅੱਜ ਹੀ ਜਾ ਕੇ ਇਹ ਸਮਾਚਾਰ ਲੋਕਾਂ ਨੂੰ ਦੱਸੋ। ਅੱਜ ਨਿਓਮੀ ਯਹੋਵਾ ਪਰਮੇਸ਼ਵਰ ਨੇ ਆਪਣੇ ਲੋਕਾਂ ਦੀ ਖਬਰ ਲਈ ਆ। ਜੇ ਇਹ ਸੁਣ ਪਾਈ ਆ ਤਾਂ ਕਿਸੇ ਨੇ ਪ੍ਰਚਾਰ ਕੀਤਾ। ਇੱਕ ਲੜਕਾ ਸੰਡੇ ਸਕੂਲ 'ਚ ਸੁੱਤਾ ਰਹਿੰਦਾ ਸੀ, ਜਿਹਦੇ ਕਾਰਨ ਬਾਕੀ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਸੀ। ਸੰਡੇ ਸਕੂਲ ਦੀ ਟੀਚਰ ਨੇ ਉਹਦੀ ਮੰਮੀ ਨੂੰ ਦੱਸ ਦਿੱਤਾ, ਆਪਣੇ ਬੇਟੇ ਨੂੰ ਸੰਡੇ ਸਕੂਲ ਨਾ ਭੇਜੋ, ਇੱਥੇ ਆ ਕੇ ਇਹ ਸੌਂਦਾ ਹੈ। ਸੌਣ ਦੇ ਕਾਰਨ ਦੂਸਰੇ ਬੱਚੇ ਵੀ ਪਰੇਸ਼ਾਨ ਹੋ ਰਹੇ ਆ, ਨਾ ਭੇਜਿਓ। ਮਾਂ ਨੇ ਕਿਹਾ, ਘਰ ਦੇ ਵਿੱਚ ਕੋਈ ਆਦਮੀ ਨਹੀਂ ਆ, ਪਤੀ ਨਹੀਂ ਆ, ਉਸ ਦਾ ਪਿਤਾ ਨਹੀਂ ਆ, ਉਹ ਸਾਰਾ ਦਿਨ ਬੜੀ ਮਿਹਨਤ ਕਰਦਾ ਹੈ, ਕੰਮ ਕਰਨ ਦੇ ਕਾਰਨ ਉਹਦੀ ਨੀਂਦ ਪੂਰੀ ਨਹੀਂ ਹੁੰਦੀ, ਇਸ ਲਈ ਸ਼ਾਇਦ ਉਹ ਸੋ ਜਾਂਦਾ। ਕੀ ਮੈਂ ਇੱਕ ਗੱਲ ਦੱਸਾਂ? ਹਾਂ ਦੱਸੋ। ਕੀ ਸਾਡੇ ਬੇਟੇ ਦੇ ਘਰ ਆ ਕੇ ਸੌਣ ਨਾਲੋਂ ਚੰਗਾ ਹੈ ਪ੍ਰਭੂ ਦੀ ਹਜ਼ੂਰੀ 'ਚ ਸੌਣ ਤੇ ਸ਼ਾਇਦ ਪ੍ਰਭੂ ਤਰਸ ਕਰ ਦੇਣਗੇ, ਮੇਰੇ ਬੇਟੇ ਦੀ ਖਬਰ ਲੈਣਗੇ। ਮੈਂ ਇਹ ਚਾਹੁੰਦੀ ਹਾਂ ਕਿ ਹੋ ਸਕਦਾ ਸੁੱਤੇ ਹੋਈ ਇਹਦੇ ਕੰਨ ਦੇ ਵਿੱਚ ਕੋਈ ਵਚਨ ਆ ਜਾਏ, ਇਹ ਸੁਧਰ ਜਾਏ, ਇਸ ਲਈ ਇਹਨੂੰ ਮਨਾ ਨਾ ਕਰੋ। ਬੇਨਤੀ ਕੀਤੀ। ਉਸ ਮਾਂ ਦੀ ਇਹ ਉਮੀਦ ਸੀ ਕਿ ਉਹਦਾ ਬੇਟਾ ਉੱਧਾਰ ਪਾ ਜਾਵੇ, ਇਸ ਲਈ ਉਹ ਚਾਹੁੰਦੀ ਸੀ ਕਿ ਉਹਦਾ ਬੱਚਾ ਸੰਡੇ ਸਕੂਲ ਜਾ ਸਕੇ। ਇੱਕ ਦਿਨ ਸੰਡੇ ਸਕੂਲ ਦਾ ਟੀਚਰ ਸੋਚ ਰਿਹਾ ਸੀ ਤਾਂ ਉਸ ਨੂੰ ਯਾਦ ਆਇਆ। ਉਸ ਨੇ ਕਿਹਾ, ਕਿਸੇ ਵੀ ਤਰੀਕੇ ਨਾਲ ਲੜਕੇ ਨੂੰ ਮਿਲਣਾ ਹੈ। ਸੋਚ ਕੇ ਉਹ ਜਿੱਥੇ ਕੰਮ ਕਰਦਾ ਸੀ ਉੱਥੇ ਚਲਾ ਗਿਆ। ਉਹ ਲੜਕਾ ਚੱਪਲ ਦੀ ਵੱਡੀ ਦੁਕਾਨ ਤੇ ਸਟੋਰ ਦੇ ਵਿੱਚ ਕੁਝ ਕੰਮ ਕਰ ਰਿਹਾ ਸੀ। ਸੰਡੇ ਸਕੂਲ ਦੇ ਟੀਚਰ ਨੇ ਜਾ ਕੇ ਕਿਹਾ, ਮੈਂ ਤੇਰੇ ਨਾਲ ਗੱਲ ਕਰਨ ਆਇਆ ਹਾਂ। ਕਿਉਂ ਸਰ? ਤੇਰੇ ਬਾਰੇ ਮੈਂ ਸੋਚ ਰਿਹਾ ਹਾਂ, ਜੇ ਤੂੰ ਮਰੇਂਗਾ ਤਾਂ ਨਰਕ ਜਾਵੇਂਗਾ, ਉੱਥੇ ਸੜੇਂਗਾ, ਉਹ ਖਤਰਨਾਕ ਜਗ੍ਹਾ ਹੈ, ਤੂੰ ਉੱਥੇ ਨਾ ਜਾਵੇ, ਇਹ ਮੈਂ ਚਾਹੁੰਦਾ ਹਾਂ। ਲੜਕੇ ਨੇ ਕਿਹਾ, ਤੁਹਾਨੂੰ ਮੇਰੇ ਬਾਰੇ ਇੰਨੀ ਸ਼ਰਧਾ ਕਿਉਂ ਆ? ਜੇ ਮੇਰੇ ਲਈ ਸੋਚ ਰਹੇ ਹੋ ਤਾਂ ਬੈਠੋ ਸਰ, ਮੇਰੇ ਬਾਰੇ ਕਿਉਂ ਇੰਨਾ ਸੋਚ ਰਹੇ ਹੋ? ਸੰਡੇ ਸਕੂਲ ਦਾ ਟੀਚਰ ਕਹਿੰਦਾ, ਤੂੰ ਮੁਕਤੀ ਪਾਉਣੀ ਆ, ਤੈਨੂੰ ਅਨੰਤ ਜੀਵਨ ਚਾਹੀਦਾ। ਇਨਸਾਨ ਦਾ ਜੀਵਨ ਹਮੇਸ਼ਾ ਲਈ ਨਹੀਂ ਆ। ਇਨਸਾਨ ਕਦੋਂ ਮਰੇਗਾ ਕੋਈ ਨਹੀਂ ਜਾਣਦਾ। ਉਹ ਦਿਨ ਆਉਣ ਤੋਂ ਪਹਿਲਾਂ, ਮਰਨ ਦੇ ਦਿਨ ਤੋਂ ਪਹਿਲਾਂ ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰਨਾ ਹੈ। ਤੂੰ ਅੱਜ ਹੀ ਯੀਸ਼ੂ ਮਸੀਹ ਨੂੰ ਗ੍ਰਹਿਣ ਕਰ ਲੈ।
ਯੀਸ਼ੂ ਨੂੰ ਮੰਨ ਲੈ, ਯੀਸ਼ੂ ਨੇ ਤੇਰੇ ਲਈ ਜਾਨ ਦਿੱਤੀ ਆ, ਤੈਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੇ ਆ। ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਸੰਡੇ ਸਕੂਲ ਦਾ ਟੀਚਰ ਉਸ ਲੜਕੇ ਨੂੰ ਜਿਸ ਤਰ੍ਹਾਂ ਸਮਝਾ ਰਿਹਾ ਸੀ ਤਾਂ ਉਸ ਲੜਕੇ ਨੂੰ ਲੱਗਿਆ ਕਿ ਜੇ ਮੇਰੇ ਲਈ ਸੰਡੇ ਸਕੂਲ ਦਾ ਟੀਚਰ ਇੰਨਾ ਧਿਆਨ ਰੱਖ ਰਿਹਾ ਹੈ, ਮੈਂ ਜੋ ਨਾਸ਼ ਹੋਣ ਵਾਲਾ, ਮੈਨੂੰ ਕਿੰਨਾ ਧਿਆਨ ਰੱਖਣਾ ਚਾਹੀਦਾ ਹੈ। ਸਰ, ਤੁਸੀਂ ਜਿਵੇਂ ਕਹਿ ਰਹੇ ਹੋ ਮੈਂ ਯੀਸ਼ੂ ਨੂੰ ਗ੍ਰਹਿਣ ਕਰ ਲਵਾਂਗਾ, ਦੱਸੋ ਕੀ ਕਰਾਂ? ਤੂੰ ਆਪਣੀਆਂ ਗਲਤੀਆਂ ਨੂੰ ਮੰਨ ਕੇ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰ ਲੈ। ਉਸ ਲੜਕੇ ਨੇ ਉੱਥੇ ਗੋਡੇ ਟੇਕ ਕੇ ਆਪਣੀਆਂ ਗਲਤੀਆਂ ਮੰਨ ਲਈਆਂ, ਮਸੀਹ ਨੂੰ ਮੁਕਤੀਦਾਤੇ ਦੇ ਰੂਪ 'ਚ ਗ੍ਰਹਿਣ ਕੀਤਾ। ਜਿਸ ਲੜਕੇ ਨੇ ਗ੍ਰਹਿਣ ਕੀਤਾ ਸੀ, ਹੌਲੀ-ਹੌਲੀ ਉਹ ਵਧਦਾ ਗਿਆ। ਅਮਰੀਕਾ ਦੇਸ਼ ਨੂੰ ਅਤੇ ਨਾਲ ਹੀ ਯੂਰਪ ਨੂੰ ਸੁਸਮਾਚਾਰ ਦੇ ਦੁਆਰਾ ਭਰ ਦਿੱਤਾ। ਉਹਨਾਂ ਦਾ ਨਾਮ ਸੀ ਡੀ ਐਲ ਮੂਡੀ, ਇੱਕ ਮਹਾਨ ਅਦਭੁਤ ਸੁਸਮਾਚਾਰ ਪ੍ਰਚਾਰਕ। ਪੂਰੇ ਦੇਸ਼ਾਂ ਨੂੰ ਹੀ ਹਿਲਾ ਦਿੱਤਾ, ਪੂਰੀ ਦੁਨੀਆ ਦੇ ਦੇਸ਼ਾਂ ਨੂੰ ਹਿਲਾ ਕੇ ਰੱਖ ਦਿੱਤਾ। ਅੱਜ ਵੀ ਡੀ ਐਲ ਮੂਡੀ ਜੀ ਦਾ ਨਾਮ ਬੜਾ ਮਸ਼ਹੂਰ ਆ। ਉਹਨਾਂ ਦੁਆਰਾ ਸਥਾਪਨਾ ਕੀਤੀ ਕਲੀਸਿਆ ਅੱਜ ਵੀ ਆ, ਉਹਨਾਂ ਦੁਆਰਾ ਖੋਲ੍ਹੇ ਗਏ ਬਾਈਬਲ ਕਾਲਜ ਅੱਜ ਵੀ ਆ। ਡੀ ਐਲ ਮੂਡੀ ਜੀ ਨੇ ਬਹੁਤ ਹੀ ਨਾਮ ਕਮਾ ਲਿਆ ਸੀ। ਜੇ ਉਹਨਾਂ ਨੇ ਉੱਧਾਰ ਪਾਇਆ ਹੈ ਤਾਂ ਕਿਸੇ ਨੇ ਜ਼ਿੰਮੇਵਾਰੀ ਦੇ ਨਾਲ ਜਾ ਕੇ ਉਹ ਜੋ ਸੱਚ ਜਾਣਦਾ ਸੀ ਉਸ ਨੂੰ ਉਸਨੇ ਸ਼ਰੇਆਮ ਦੱਸਿਆ। ਮੇਰੇ ਭੈਣੋ ਤੇ ਭਰਾਵੋ, ਅੱਜ ਤੁਹਾਡੇ ਰਿਸ਼ਤੇਦਾਰ ਨਿਰਾਸ਼ ਅਤੇ ਪਰੇਸ਼ਾਨ ਆ। ਤੁਹਾਡੇ ਮਿੱਤਰਾਂ ਵਿੱਚੋਂ ਬਹੁਤ ਸਾਰੇ ਪਾਪ 'ਚ ਜੀਵਨ ਜੀਂਦੇ ਹੋਏ ਪਾਪਮਈ ਜੀਵਨ ਦੇ ਵਿੱਚ ਫਸੇ ਹੋਏ ਹੈ। ਪਾਪ ਦੀ ਦਲਦਲ ਵਿੱਚੋਂ ਕੱਢਣ ਵਾਲਾ ਪਰਮੇਸ਼ਵਰ ਹੈ। ਇਹ ਜਾਣ ਕੇ ਵੀ ਚੁੱਪ ਰਹਿਣਾ ਕਿੱਥੋਂ ਤੱਕ ਸਹੀ ਆ, ਸੋਚ ਕੇ ਵੇਖੋ। ਨਿਓਮੀ ਨੇ ਇਹ ਖਬਰ ਕਿੱਥੋਂ ਸੁਣੀ? ਮੁਆਬ ਦੇਸ਼ ਦੇ ਵਿੱਚੋਂ ਹੀ। ਪਹਿਲਾ ਉਹ ਸੱਚ ਜਿਹਦਾ ਪ੍ਰਚਾਰ ਕੀਤਾ ਗਿਆ। ਪਰਮੇਸ਼ਵਰ ਨੇ ਬੈਤਲਹਮ ਦੇ ਵਿੱਚ ਜੋ ਕੀਤਾ, ਜੋ ਕਰ ਰਿਹਾ ਸੀ, ਉਹ ਸੱਚ ਕਿਸੇ ਨੇ ਦੱਸਿਆ, ਕਿਸੇ ਨੇ ਪ੍ਰਚਾਰ ਕੀਤਾ। ਉਹ ਇੱਧਰ ਉੱਧਰ ਤੋਂ ਹੌਲੀ ਨਿਓਮੀ ਦੇ ਕੋਲ ਹੀ ਪਹੁੰਚ ਗਿਆ। ਕਾਰਨ ਕੀ ਸੀ? ਜਿਨ੍ਹਾਂ ਨੇ ਭਲਾਈ ਪਾਈ ਉਹ ਚੁੱਪ ਨਾ ਰਹਿ ਸਕੇ। ਭਲਾਈ ਕਰਨ ਵਾਲੇ ਪਰਮੇਸ਼ਵਰ ਦੇ ਬਾਰੇ ਦੱਸਿਆ। ਤੁਸੀਂ ਵੀ ਦੱਸਣਾ ਹੈ, ਆਪਣੇ ਘਰ 'ਚ ਦੱਸਣਾ ਹੈ, ਆਪਣੇ ਰਿਸ਼ਤੇਦਾਰਾਂ ਨੂੰ ਦੱਸਣਾ ਹੈ ਅਤੇ ਮਿੱਤਰਾਂ ਨੂੰ ਦੱਸਣਾ ਹੈ, ਜਾਣ ਪਹਿਚਾਣ ਵਾਲਿਆਂ ਨੂੰ। ਜੋ ਸੱਚ ਤੁਸੀਂ ਜਾਣਦੇ ਹੋ ਉਹ ਸੱਚ ਆਪਣੇ ਮਿੱਤਰਾਂ ਨੂੰ ਵੀ ਦੱਸੋ। ਦੂਸਰਾ, ਪ੍ਰਚਾਰ ਕੀਤੀ ਗਈ ਜਗ੍ਹਾ, ਕਿੱਥੇ ਪ੍ਰਚਾਰ ਕੀਤਾ ਗਿਆ? ਅਸੀਂ ਬਾਈਬਲ 'ਚ ਵੇਖਦੇ ਹਾਂ ਮੁਆਬ ਨਾਮ ਦੇ ਦੇਸ਼ ਦੇ ਵਿੱਚ। ਮੁਆਬ ਦੇਸ਼ ਕਿਹੜਾ ਦੇਸ਼ ਹੈ? ਉੱਥੇ ਲੋਕ ਪਰਮੇਸ਼ਵਰ ਨੂੰ ਜਾਣਦੇ ਨਹੀਂ। ਅਨਿਆ ਜਾਤੀਆਂ ਨਾਲ ਭਰਿਆ ਦੇਸ਼ ਸੀ। ਕਿੱਥੇ ਪ੍ਰਚਾਰ ਕੀਤਾ ਗਿਆ ਸੀ? ਇਹ ਸੱਚ ਅਨਿਆ ਜਾਤੀਆਂ ਲੋਕਾਂ ਵਿਚਕਾਰ ਦੱਸਿਆ ਗਿਆ। ਸੁਸਮਾਚਾਰ ਦਾ ਪ੍ਰਚਾਰ ਕਿੱਥੇ ਹੋਣਾ ਚਾਹੀਦਾ? ਅਨਿਆ ਜਾਤੀ ਲੋਕਾਂ ਵਿਚਕਾਰ ਪ੍ਰਚਾਰ ਹੋਣਾ ਚਾਹੀਦਾ। ਨਾਸ਼ ਹੋਣ ਵਾਲੇ ਲੋਕਾਂ 'ਚ ਸੁਸਮਾਚਾਰ ਦਾ ਪ੍ਰਚਾਰ ਕੀਤਾ ਜਾਣਾ ਚਾਹੀਦਾ। ਜ਼ਬੂਰ ਛਿਆਨਵੇਂ, ਆਓ ਪੜ੍ਹਦੇ ਹਾਂ ਸਾਫ਼-ਸਾਫ਼ ਕਿ ਕਿੱਥੇ ਪ੍ਰਚਾਰ ਕਰਨਾ ਚਾਹੀਦਾ ਹੈ ਅਤੇ ਕਿੱਥੇ ਕਿਵੇਂ ਪ੍ਰਚਾਰ ਕੀਤਾ ਜਾਣਾ ਚਾਹੀਦਾ ਹੈ। ਜ਼ਬੂਰ ਛਿਆਨਵੇਂ ਦਸਵੇਂ ਵਚਨ ਦੀ ਪਹਿਲੀ ਲਾਈਨ ਤੋਂ ਪੜ੍ਹਾਂਗੇ। ਜਾਤੀ ਜਾਤੀ 'ਚ ਕਹੋ, ਯਹੋਵਾ ਰਾਜਾ ਹੈ। ਕਿੱਥੇ ਪ੍ਰਚਾਰ ਕਰਨਾ ਹੈ ਦੱਸੋ? ਜਾਤੀਆਂ ਜਾਤੀਆਂ 'ਚ। ਜੇ ਮੱਛੀਆਂ ਫੜਨੀਆਂ ਹੈ ਤਾਂ ਕਿੱਥੇ ਫੜਨੀਆਂ ਹੈ ਦੱਸੋ? ਸਮੁੰਦਰ, ਤਲਾਬ ਜਾਂ ਨਦੀ ਦੇ ਵਿੱਚੋਂ ਫੜਨੀਆਂ ਹੈ, ਸਵਿਮਿੰਗ ਪੂਲ ਦੇ ਵਿੱਚ ਨਹੀਂ। ਸਵਿਮਿੰਗ ਪੂਲ ਦੇ ਵਿੱਚ ਮੱਛਲੀਆਂ ਫੜਨ ਦਾ ਕੋਈ ਫਾਇਦਾ ਨਹੀਂ ਆ। ਸੁਸਮਾਚਾਰ ਦਾ ਪ੍ਰਚਾਰ ਉਸੇ ਤਰ੍ਹਾਂ ਸਿਰਫ ਕਲੀਸਿਆ ਦੇ ਵਿੱਚ ਹੀ ਨਹੀਂ ਕਰਨਾ। ਵਚਨ ਕਲੀਸਿਆ 'ਚ ਦੱਸਣਾ ਚਾਹੀਦਾ ਹੈ, ਪਰ ਸੁਸਮਾਚਾਰ ਨਾਸ਼ ਹੋਣ ਵਾਲੇ ਲੋਕਾਂ ਵਿਚਕਾਰ ਸੁਣਾਉਣਾ ਚਾਹੀਦਾ। ਕਿਵੇਂ ਪ੍ਰਚਾਰ ਕਰਨਾ ਉਹ ਵੀ ਬਾਈਬਲ 'ਚ ਲਿਖਿਆ ਹੈ। ਜ਼ਬੂਰ ਛਿਆਨਵੇਂ ਦੂਸਰਾ ਵਚਨ, ਯਹੋਵਾ ਦੇ ਲਈ ਗਾਓ ਅਤੇ ਉਸ ਦੇ ਨਾਮ ਨੂੰ ਧੰਨ ਆਖੋ ਅਤੇ ਦਿਨ ਪ੍ਰਤੀ ਦਿਨ ਉਹਦੇ ਕੀਤੇ ਗਏ ਉੱਧਾਰ ਦਾ ਕੀ ਲਿਖਿਆ? ਸੁਸਮਾਚਾਰ ਸੁਣਾਉਂਦੇ ਰਹੋ ਹਰ ਰੋਜ਼ ਅਨਿਆਂ ਜਾਤੀਆਂ ਵਿੱਚ ਉਹਦੀ ਮਹਿਮਾ ਦਾ ਅਤੇ ਦੇਸ਼-ਦੇਸ਼ ਦੇ ਲੋਕਾਂ ਦੇ ਵਿੱਚ ਉਸ ਦਾ ਅਚੰਭੇ ਕੰਮਾਂ ਦਾ ਵਰਣਨ ਕਰੋ, ਬਿਆਨ ਕਰੋ ਹਰ ਰੋਜ਼। ਅਨਿਆਂ ਜਾਤੀਆਂ ਨੂੰ ਸੁਸਮਾਚਾਰ ਸੁਣਾਉਣਾ ਹੈ। ਮਸੀਹ ਨੇ ਜੋ ਕਰਨਾ ਸੀ ਸਲੀਬ ਤੇ ਕਰ ਦਿੱਤਾ। ਪਿਆਰਿਓ, ਇਨਸਾਨ ਨੂੰ ਕਿੰਨਾ ਪਿਆਰ ਕੀਤਾ ਇਹ ਸਾਬਤ ਕਰ ਦਿੱਤਾ। ਆਪਣੀ ਜਾਨ ਕੁਰਬਾਨ ਕਰਕੇ ਇਨਸਾਨ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ। ਸਭ ਕੁਝ ਕਰਨ ਤੋਂ ਬਾਅਦ ਯੀਸ਼ੂ ਮਸੀਹ ਨੇ ਸਾਨੂੰ ਇੱਕ ਵਚਨ ਦਿੱਤਾ, ਜਾਣਦੇ ਹੋ? ਜਾ ਕੇ ਤੁਸੀਂ ਦੱਸੋ, ਜੋ ਮੈਂ ਕਰਨਾ ਸੀ ਉਹ ਕਰ ਦਿੱਤਾ। ਹੁਣ ਕੋਈ ਵੀ ਇਨਸਾਨ ਨਰਕ ਨਹੀਂ ਜਾ ਸਕਦਾ, ਕਿਉਂਕਿ ਇਨਸਾਨ ਦੇ ਗੁਨਾਹਾਂ ਦੇ ਲਈ ਸਜ਼ਾ ਮੈਂ ਸਹਿ ਲਈ ਆ, ਆਪਣੇ ਉੱਪਰ ਲੈ ਲਈ ਆ। ਹੁਣ ਕਿਸੇ ਨੂੰ ਵੀ ਨਰਕ ਜਾਣ ਦੀ ਲੋੜ ਨਹੀਂ ਆ। ਮੇਰੇ ਤੇ ਵਿਸ਼ਵਾਸ ਕਰਨਾ ਕਾਫੀ ਆ, ਮੇਰੇ ਬਲੀਦਾਨ ਤੇ ਵਿਸ਼ਵਾਸ ਕਰਨਾ ਕਾਫੀ ਆ। ਜਿਨ੍ਹਾਂ ਨੇ ਮਸੀਹ ਨੂੰ ਗ੍ਰਹਿਣ ਕੀਤਾ ਉਹਨਾਂ ਨੂੰ ਪਰਮੇਸ਼ਵਰ ਦੇ ਧੀਆਂ ਪੁੱਤਰ ਹੋਣ ਦਾ ਅਧਿਕਾਰ ਪਰਮੇਸ਼ਵਰ ਨੇ ਦੇ ਦਿੱਤਾ। ਜਾਓ, ਸਾਰੀਆਂ ਜਾਤੀਆਂ 'ਚ ਜਾ ਕੇ ਜਗਤ ਦੇ ਅੰਤ ਤੱਕ ਸੁਸਮਾਚਾਰ ਸੁਣਾਓ। ਮੈਂ ਆਪਣਾ ਕੰਮ ਕਰਤਾ, ਹੁਣ ਤੁਸੀਂ ਆਪਣਾ ਕੰਮ ਕਰੋ। ਇੱਕ ਲੜਕਾ ਇੱਕ ਝਰਨੇ ਵਿੱਚ ਡਿੱਗ ਪਿਆ। ਉਹ ਝਰਨਾ ਬੜੇ ਤੇਜ਼ ਤਰੀਕੇ ਨਾਲ ਵਹਿ ਰਿਹਾ ਸੀ। ਉਹ ਝਰਨੇ ਤੋਂ ਵਹਿੰਦੇ ਵਹਿੰਦੇ ਇੱਕਦਮ ਪਹਾੜ ਦੇ ਉੱਪਰੋਂ ਖਾਈ 'ਚ ਡਿੱਗਦਾ ਸੀ। ਐਸੀ ਜਗ੍ਹਾ ਸੀ, ਉਹ ਤੈਰਨਾ ਨਹੀਂ ਜਾਣਦਾ ਸੀ, ਡਿੱਗ ਪਿਆ। ਕੰਢੇ ਤੇ ਬੜੇ ਲੋਕ ਖੜੇ ਹੋ ਕੇ ਚੀਕ ਰਹੇ ਸੀ, ਚਿੱਲਾ ਰਹੇ ਸੀ, ਬਚਾਓ ਬਚਾਓ ਕਹਿ ਕੇ ਚੀਕਾਂ ਮਾਰ ਰਹੇ ਸੀ। ਕੋਲ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਹੋਈ। ਜੇ ਉਸ ਝਰਨੇ ਵਿੱਚ ਕੋਈ ਉੱਤਰ ਗਿਆ ਤਾਂ ਉਸ ਝਰਨੇ 'ਚ ਪਾਣੀ ਦੇ ਬਹਾਵ ਦੇ ਨਾਲ ਵਹਿ ਜਾਏਗਾ ਅਤੇ ਉਹ ਖਾਈ 'ਚ ਡਿੱਗ ਪਵੇਗਾ। ਕੋਈ ਰਾਸਤਾ ਨਹੀਂ ਸੀ। ਇਸ ਦੌਰਾਨ ਇੱਕ ਵਿਅਕਤੀ ਦੌੜਦਾ ਹੋਇਆ ਆਇਆ। ਉਸਨੇ ਕਮਰ ਰੱਸੀ ਨਾਲ ਬੰਨ੍ਹ ਕੇ ਉਸ ਨੂੰ ਆਖਿਆ, ਵੇਖੋ, ਮੈਂ ਪਾਣੀ ਦੇ ਅੰਦਰ ਜਾਵਾਂਗਾ, ਉਸ ਲੜਕੇ ਨੂੰ ਫੜ ਲਵਾਂਗਾ ਅਤੇ ਜਦ ਉਸ ਲੜਕੇ ਨੂੰ ਫੜ ਲਵਾਂਗਾ ਤੁਸੀਂ ਰੱਸੀ ਖਿੱਚ ਦਿਓ ਅਤੇ ਤੁਹਾਨੂੰ ਇਹ ਰੱਸੀ ਖਿੱਚਣੀ ਹੀ ਪੈ ਜਾਵੇਗੀ।
ਜੇ ਤੁਸੀਂ ਰੱਸੀ ਖਿੱਚੋਗੇ, ਮੇਰੀ ਕੋਸ਼ਿਸ਼ ਸਫਲ ਹੋ ਜਾਏਗੀ, ਆਪਾਂ ਉਸ ਨੂੰ ਬਚਾ ਲਵਾਂਗੇ। ਉਸਨੇ ਕਿਹਾ, ਤੁਸੀਂ ਰਾਜੀ ਹੋ? ਹਾਂ, ਅਸੀਂ ਰਾਜੀ ਹਾਂ। ਸਾਰੇ ਕਹਿੰਦੇ, ਠੀਕ ਆ। ਉਸਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਪਾਣੀ 'ਚ ਗਿਆ। ਤੈਰਦੇ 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 ਜੋ ਬਹਾਅ 'ਚ ਵਹਿ ਰਿਹਾ ਸੀ, ਝਰਨੇ ਵਿੱਚ ਵਹਿ ਰਹੇ ਲੜਕੇ ਦੇ ਕੋਲ ਪਹੁੰਚ ਗਿਆ। ਉਹ ਜਦ ਇਸ ਤਰ੍ਹਾਂ ਪਹੁੰਚ ਰਿਹਾ ਸੀ ਤਾਂ ਲੋਕੀ ਹੈਰਾਨ ਹੋ ਰਹੇ ਸੀ ਕਿ ਹੁਣ ਕੀ ਹੋਵੇਗਾ, ਕੀ ਹੋਵੇਗਾ? ਕੀ ਖਾਈ 'ਚ ਡਿੱਗਣ ਤੋਂ ਪਹਿਲਾਂ ਲੜਕੇ ਨੂੰ ਫੜ ਲਵੇਗਾ? ਕੀ ਲੜਕੇ ਨੂੰ ਬਚਾਏਗਾ, ਬਾਹਰ ਲੈ ਆਵੇਗਾ? ਇਸ ਤਰ੍ਹਾਂ ਉਥੋਂ ਦੀ ਸਾਰੀ ਭੀੜ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਸੀ, ਜੋ ਬੜੇ ਹੈਰਾਨ ਹੋ ਗਏ ਸੀ। ਉਹਨਾਂ ਨੇ ਤਾਲੀ ਵਜਾਉਣੀ ਸ਼ੁਰੂ ਕੀਤੀ। ਕਾਰਨ ਜਾਣਦੇ ਹੋ ਤੁਸੀਂ? ਉਸਨੇ ਜਿਵੇਂ ਕਿਹਾ ਸੀ, ਜਾ ਕੇ ਲੜਕੇ ਨੂੰ ਫੜ ਲਿਆ। ਉਸ ਲੜਕੇ ਨੂੰ ਫੜ ਕੇ ਉਸਨੇ ਕਿਹਾ, ਇਸ ਰੱਸੀ ਨੂੰ ਜ਼ੋਰ ਦੇ ਨਾਲ ਫੜ ਕੇ ਤੁਸੀਂ ਖਿੱਚੋ, ਰੱਸੀ ਖਿੱਚੋ। ਲੜਕੇ ਨੂੰ ਮੈਂ ਫੜ ਲਿਆ ਹੈ, ਜਾਨ ਦੇ ਖਤਰੇ ਤੋਂ ਮੈਂ ਬਚਾ ਲਿਆ, ਹੁਣ ਤੁਸੀਂ ਆਪਣਾ ਕੰਮ ਕਰੋ, ਰੱਸੀ ਖਿੱਚੋ। ਇਸ ਤਰ੍ਹਾਂ ਜਦ ਜ਼ੋਰ ਨਾਲ ਕਹਿ ਰਿਹਾ ਸੀ, ਉਹ ਜੋ ਤਾਲੀਆਂ ਵਜਾ ਰਹੇ ਸੀ ਸੋਚਣ ਲੱਗੇ, ਸਹੀ ਤਾਂ ਹੈ, ਰੱਸੀ ਖਿੱਚਣੀ ਹੈ ਨਾ। ਇਹ ਸੋਚ ਕੇ ਜਦ ਵੇਖਿਆ, ਉਹ ਰੱਸੀ ਬਹੁਤ ਪਹਿਲਾਂ ਹੀ ਪਾਣੀ ਦੇ ਵਿੱਚ ਵਹਿ ਚੁੱਕੀ ਸੀ। ਕਿਸੇ ਨੇ ਵੀ ਰੱਸੀ ਨਹੀਂ ਫੜੀ। ਰੱਸੀ ਕਿੱਥੇ ਆ? ਜਾਨ ਦੀ ਬਾਜੀ ਲਗਾ ਕੇ ਜਿਸ ਨੇ ਉਸ ਲੜਕੇ ਨੂੰ ਫੜ ਲਿਆ, ਉਹ ਕਹਿਣ ਲੱਗਾ, ਮੈਂ ਆਪਣਾ ਕੰਮ ਕਰਤਾ, ਤੁਸੀਂ ਆਪਣਾ ਕੰਮ ਕਰੋ, ਹੁਣ ਤੁਹਾਡੀ ਵਾਰੀ ਹੈ। ਰੱਸੀ ਖਿੱਚੋ, ਰੱਸੀ ਖਿੱਚੋ। ਕਿੱਥੇ ਆ ਉਹ ਰੱਸੀ? ਬਹੁਤ ਪਹਿਲਾਂ ਹੀ ਉਹ ਰੱਸੀ ਵਹਿ ਗਈ। ਉਸ ਲੜਕੇ ਨੂੰ ਬਚਾਉਣ ਲਈ ਜਿਸ ਨੇ ਪਾਣੀ ਦੇ ਵਿੱਚ ਛਲਾਂਗ ਮਾਰ ਦਿੱਤੀ ਸੀ, ਉਸ ਲੜਕੇ ਨੂੰ ਬਚਾ ਲਿਆ, ਲੇਕਿਨ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਨਾ ਕਰ ਸਕੇ। ਕੰਢੇ ਖੜੇ ਉਹਨਾਂ ਦੀ ਗਲਤੀ ਦੇ ਕਾਰਨ ਉਹਦੇ ਕੀਤੇ ਤਿਆਗ ਦਾ ਕੋਈ ਵੀ ਫਾਇਦਾ ਨਾ ਹੋ ਪਾਇਆ। ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਦੋ ਹਜ਼ਾਰ ਸਾਲ ਪਹਿਲਾਂ ਯੀਸ਼ੂ ਮਸੀਹ ਨੇ ਇਹੀ ਕੀਤਾ। ਸਵਰਗ ਛੱਡ ਕੇ ਧਰਤੀ ਦੇ ਉੱਪਰ ਆ ਗਏ। ਨਾਸ਼ ਹੋਣ ਵਾਲੇ ਇਨਸਾਨ ਨੂੰ ਬਚਾਉਣ ਲਈ ਆਪਣੀ ਜਾਨ ਹੀ ਪਿਆਰੀ ਨਾ ਸਮਝ ਕੇ ਧਰਤੀ ਤੇ ਆ ਗਏ। ਤੁਹਾਨੂੰ ਤੇ ਮੈਨੂੰ ਬਚਾਉਣ ਲਈ ਆਪਣੀ ਜਾਨ ਸਲੀਬ ਤੇ ਕੁਰਬਾਨ ਕੀਤੀ। ਇਨਸਾਨ ਨੂੰ ਬਚਾਉਣ ਲਈ ਆਪਣੀ ਜਾਨ ਦੇ ਕੇ ਕਹਿ ਰਹੇ ਆ, ਮੈਂ ਆਪਣਾ ਕੰਮ ਕਰਤਾ, ਤੁਸੀਂ ਆਪਣਾ ਕੰਮ ਕਰੋ। ਸੁਸਮਾਚਾਰ ਦੀ ਰੱਸੀ ਨੂੰ ਫੜੋ, ਆਪਣੀਆਂ ਕੋਸ਼ਿਸ਼ਾਂ ਤੁਸੀਂ ਕਰੋ। ਪਰ ਕਿੱਥੇ ਅਸੀਂ ਯੀਸ਼ੂ ਮਸੀਹ ਦੀ ਸਲੀਬ ਤੇ ਕੀਤੀ ਕੁਰਬਾਨੀ ਦਾ ਆਨੰਦ ਮਨਾਉਂਦੇ ਹਾਂ, ਗੀਤ ਗਾਉਂਦੇ ਹਾਂ ਤੇ ਖੁਸ਼ੀ ਦੇ ਨਾਲ।
ਆਤਮਾ ਤੇ ਸੱਚਾਈ ਨਾਲ ਅਸੀਂ ਆਰਾਧਨਾ ਕਰ ਰਹੇ ਸੋਚ ਰਹੇ ਹੋ। ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਭੁੱਲੋਗੇ, ਮੈਂ ਪੁੱਛਦਾ ਜੇ ਜ਼ਿੰਮੇਵਾਰੀ ਭੁੱਲੋਗੇ, ਯੀਸ਼ੂ ਦੀ ਦਿੱਤੀ ਕੁਰਬਾਨੀ ਦਾ ਕੀ ਕੋਈ ਫਾਇਦਾ ਹੋਵੇਗਾ? ਜਿਨ੍ਹਾਂ ਨੇ ਰੱਸੀ ਫੜਨੀ ਸੀ ਉਹਨਾਂ ਨੇ ਰੱਸੀ ਨਹੀਂ ਫੜੀ, ਜਿਹਦੇ ਕਾਰਨ ਉਸ ਵਿਅਕਤੀ ਦੀ ਕੁਰਬਾਨੀ ਦੀ ਕੀਮਤ ਰਹੀ ਨਹੀਂ ਰਹੀ। ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਤੁਹਾਡੇ ਤੇ ਮੇਰੇ ਉੱਪਰ ਜ਼ਿੰਮੇਵਾਰੀ ਆ, ਵਚਨ ਦਾ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ। ਪਰਮੇਸ਼ਵਰ ਨੇ ਤੁਹਾਡੇ ਤੇ ਮੇਰੇ ਤੇ ਵਿਸ਼ਵਾਸ ਕਰਕੇ ਦੋ ਹਜ਼ਾਰ ਸਾਲ ਪਹਿਲਾਂ ਇੱਕ ਆਗਿਆ ਦਿੱਤੀ ਕਿ ਸਾਰੀ ਦੁਨੀਆ 'ਚ ਜਾ ਕੇ ਸੁਸਮਾਚਾਰ ਸੁਣਾਓ। ਮੈਂ ਇਨਸਾਨ ਨੂੰ ਜਾਨ ਤੋਂ ਵੀ ਵੱਧ ਪਿਆਰ ਕੀਤੀ, ਉਹਦੇ ਲਈ ਆਪਣੀ ਜਾਨ ਦੇ ਦਿੱਤੀ, ਲਹੂ ਬਹਾਇਆ ਹੈ। ਜਾ ਕੇ ਦੱਸੋ। ਜੇ ਇਸ ਤਰ੍ਹਾਂ ਉਹਨਾਂ ਨੂੰ ਨਹੀਂ ਦੱਸਾਂਗੇ, ਉਹ ਵਿਸ਼ਵਾਸ ਨਹੀਂ ਕਰਨਗੇ ਅਤੇ ਨਰਕ ਜਾਣਗੇ। ਇਸ ਲਈ ਦੱਸੋ ਕਿ ਪ੍ਰਭੂ ਦੀ ਜ਼ਿੰਮੇਵਾਰੀ ਨੂੰ ਗ੍ਰਹਿਣ ਕਰੋਗੇ ਜਾਂ ਪ੍ਰਭੂ ਦੀ ਆਗਿਆ ਨੂੰ ਭੁੱਲ ਕੇ, ਪ੍ਰਭੂ ਦੇ ਕੀਤੇ ਸਾਡੇ ਭਰੋਸੇ ਨੂੰ ਭੁੱਲ ਕੇ ਸੁਸਮਾਚਾਰ ਦਾ ਪ੍ਰਚਾਰ ਕੀਤੇ ਬਿਨਾਂ ਰਹੋਗੇ? ਤੁਸੀਂ ਕੀ ਕਰਨ ਜਾ ਰਹੇ ਹੋ? ਮਹਾਨ ਪਵਿੱਤਰ ਪਰਮੇਸ਼ਰ ਪਿਤਾ, ਸਾਡੇ ਨਾਲ ਸਪਸ਼ਟ ਗੱਲਾਂ ਕਰਨ ਦੇ ਲਈ ਤੁਹਾਡਾ ਧੰਨਵਾਦ। ਅਸੀਂ ਤੁਹਾਡੇ ਸੱਚ ਨੂੰ ਲੁਕੋ ਨਾ ਸਕੀਏ, ਉਹਦਾ ਪ੍ਰਚਾਰ ਕਰਨਾ ਹੈ, ਦੱਸਣਾ ਹੈ। ਅਨਿਆਂ ਜਾਤੀਆਂ ਵਿਚਕਾਰ ਤੁਹਾਡੀ ਖੁਸ਼ਖਬਰੀ ਅਤੇ ਸੁਸਮਾਚਾਰ ਦਾ ਪ੍ਰਚਾਰ ਕਰਨਾ ਹੈ। ਕਲੀਸਿਆ ਦੇ ਰੂਪ 'ਚ ਇਹ ਸਾਡੀ ਜ਼ਿੰਮੇਵਾਰੀ ਆ ਅਤੇ ਵਿਅਕਤੀਗਤ ਰੂਪ 'ਚ ਵੀ ਦਿੱਤੀ ਜ਼ਿੰਮੇਵਾਰੀ ਆ। ਇਹ ਸੱਚ ਨੂੰ ਅਸੀਂ ਸਮਝ ਸਕੀਏ, ਐਸੀ ਸਾਡੇ ਤੇ ਕਿਰਪਾ ਕਰੋ। ਜਿੰਨੇ ਵੀ ਇਹਨਾਂ ਵਚਨਾਂ ਨੂੰ ਸੁਣ ਰਹੇ ਆ, ਜਿਨ੍ਹਾਂ ਨੇ ਤੁਹਾਡਾ ਪਿਆਰ ਪਾਇਆ, ਉਹ ਤੁਹਾਡੇ ਪਿਆਰ ਨੂੰ ਵੰਡ ਸਕੇ, ਐਸੀ ਕਿਰਪਾ ਕਰੋ। ਤੁਹਾਡੀ ਦਇਆ ਦੇ ਸਵਾਦ ਨੂੰ ਚੱਖ ਚੁੱਕੇ ਆ, ਹੋਰਾਂ ਤੱਕ ਪਹੁੰਚਾ ਸਕੇ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਆ ਪਿਤਾ, ਆਮੀਨ।
आप सबको शलोम। मेरा नाम विद्यासागर है और मेरी पत्नी का नाम नागलक्ष्मी है। मैं प्रभु का भय छोड़कर अपने मर्जी के अनुसार जी रहा था। मैं असिस्टेंट सिक्योरिटी ऑफिसर के जैसे पंद्रह सालों से नौकरी कर रहा था। सुरक्षा के विषय में मुझे सब कुछ देखना था, लेकिन मैं ही चोरी करना शुरू किया, धोखे से पैसे कमाना शुरू किया और जो पैसे कमाता था उन पैसों से बहुत शराब पीता था, सिगरेट पीता था और गुटखा खाता था। अपने मर्जी के अनुसार जीवन बिताता था।
ऐसे मैं जीवन बिताते समय जितने पैसे मैंने कमाए थे वह सब कुछ मैं बुरे आदतों में उड़ा दिया। तब मैं मुश्किलों में पड़ गया, आर्थिक समस्याओं में पड़ गया। एक तरफ मेरी पत्नी शुगर की बीमारी से तड़प रही थी और दूसरी तरफ मैं मानसिक रूप से दुखी था। तब मुझे क्या करना समझ में नहीं आ रहा था और सहायता भी किसी से नहीं मिल रही थी। ऐसी स्थिति में थे। आखिर में हमारे माता पिता भी हमारी सहायता नहीं किए और कुछ दिनों के बाद मेरी नौकरी भी चली गई। तब मैं हैदराबाद में एक अपार्टमेंट में सिक्योरिटी गार्ड की नौकरी कर रहा था।
घर में मैं calvary आवाज़ टीवी प्रोग्राम देखती थी और आत्मिक रूप से आगे बढ़ती थी। मैं जैसे आगे बढ़ रही थी, मैं चाहती थी कि मेरे पति भी आत्मिक रूप से आगे बढ़े, लेकिन वो मेरी बात नहीं सुनते थे। मैं प्रभु से दुख से प्रार्थना करती थी, मेरे पति के बुरे आदतों से छुड़ाए। हर रविवार को जब मैं चर्च को जाती थी, मैं अपने पति को भी आने कहती थी। तब एक दिन रविवार को मेरे पति भी मेरे साथ चर्च आए।
उस दिन वचन के द्वारा प्रभु मुझसे सीधे बात किए। मेरे पाप में जीवन के बारे में वो बताए।
ਸ਼ਰਾਬ ਦੇ ਲਈ, ਗੁਟਕੇ ਦੇ ਲਈ, ਕੁਝ ਸਮੇਂ ਦੇ ਪਾਪ ਦੇ ਆਨੰਦ ਦੇ ਲਈ, ਕੁਝ ਸਮੇਂ ਦੇ ਸਰੀਰਕ ਸੁੱਖ ਦੇ ਲਈ, ਘੱਟ ਸਮੇਂ ਵਿੱਚ ਜ਼ਿਆਦਾ ਪੈਸਾ ਕਮਾਉਣ ਦੇ ਲਈ ਅਤੇ ਬਹੁਤ ਸਾਰੀਆਂ ਗੱਲਾਂ ਦੇ ਲਈ ਪਰਮੇਸ਼ਵਰ ਤੋਂ ਹੀ ਦੂਰ ਹੋ ਕੇ ਆਪਣੇ ਜੀਵਨ ਨੂੰ ਦਾਅ ਤੇ ਲਾਉਣ ਵਾਲੇ, ਜੀਵਨ ਨੂੰ ਨਾਸ਼ ਕਰਨ ਵਾਲਾ ਸਾਡੇ ਵਿਚਕਾਰ ਕੋਈ ਹੈ? ਤਾਂ ਫਿਰ ਭੈਣੋ ਅਤੇ ਭਰਾਓ ਸੁਣੋ, ਜੇ ਪਰਮੇਸ਼ਵਰ ਤੁਹਾਡੇ ਨਾਲ ਹੈ, ਬੜਾ ਆਨੰਦ ਮਿਲੇਗਾ। ਜੇ ਪਰਮੇਸ਼ਵਰ ਨਾਲ ਹੈ ਤਾਂ ਸਾਰੀਆਂ ਆਸ਼ੀਸ਼ਾਂ ਸਾਨੂੰ ਮਿਲਦੀਆਂ ਹੈ। ਇਹਨਾਂ ਸਾਰੀਆਂ ਆਸ਼ੀਸ਼ਾਂ ਨੂੰ ਅਤੇ ਤਰੱਕੀ ਨੂੰ ਤੁਸੀਂ ਆਪਣੇ ਕਰਨ ਵਾਲੇ ਪਾਪਾਂ ਦੇ ਕਾਰਨ ਅਤੇ ਗੁਨਾਹਾਂ ਦੇ ਕਾਰਨ ਗਵਾ ਰਹੇ ਹੋ।
वचन सुनकर मैं बहुत दुख से रोते हुए प्रभु से प्रार्थना किया, प्रभु कृपया मेरे जीवन को सुधारिए, मुझे आशीष दीजिए, ऐसे प्रार्थना किया। और तब से मैं नियमित रूप से अपनी पत्नी के साथ calvary temple जा रहा हूँ। वचन सुनकर प्रभु के इच्छा अनुसार जीवन जी रहा हूँ। मैं चाहता हूँ बहुत से लोगों का जीवन सुधरे, इसलिए मैं रोड पर एक छोटा सा व्यापार करना शुरू किया।
बहुत कम पैसे मैं कमाता था। उन्हीं पैसों में से मैं कुछ पैसों को इकट्ठा करके अब तक पांच बार प्रभु का सुसमाचार सुनाया। आज हम प्रभु के कृपा से परिवार के साथ मिलकर प्रार्थना कर रहे हैं और खुशी से जीवन बिता रहे हैं। प्रभु का वचन जैसे है वैसे प्रचार कर रहे हैं, हमें कीमती पाठ सिखा रहे हैं। प्रभु के दास को हमारा धन्यवाद। अपने वचन से हमसे बात किए, हमारे जीवन को सुधारे। यीशु को सारी महिमा, आदर और गौरव मिले।
ये भाई किस तरह से शराब का गुलाम होकर एक अच्छी नौकरी को खो दिया और अभागे स्थिति में पहुंच गया, हम देखे। ऐसे समय में calvary आवाज के कार्यक्रम को उनकी पत्नी देखते हुए पति भी देखना जब आशा की, उनके सुने गए वचन के द्वारा उसके पति में सुंदर बदलाव आया। उतना ही नहीं, उनके जीवन में लाए गए बदलाव के कारण इस सामर्थ्य वचन को दूसरों तक पहुंचाना सोचकर एक नाइट वॉचमैन के रूप में इस छोटी नौकरी को करते हुए भी साल में दो बार calvary आवाज की सहायता करके सुसमाचार का दान किए। कारण क्या है कि बिगड़े हुए जीवन को, नाश होने वाले जीवन को जो सुधारा है वो परमेश्वर का पवित्र वचन है। ये वचन बहुत से लोगों तक पहुंचाया जाना है कह के गरीबी होते हुए भी एक बड़े मन के साथ किस तरह से वचन के लिए सहायता कर रहे हैं, अभी हमने देखा। आज आप में कोई है क्या, मेरे जीवन को प्रभु सुधारा है, मेरे परिवार को बनाया है, दीन स्थिति से प्रभु मुझे उठाया है? अगर ऐसे आप कह रहे हैं तो हम सबकी जिम्मेदारी है, वो क्या है कि उन तक सुसमाचार को पहुंचाने के लिए हमें सहायता करना है। calvary आवाज को देखकर ही तो वो गृहिणी अपने घर को बना सकी, पति को सुधार सकी। इस तरह लाखों और करोड़ों लोग calvary आवाज के द्वारा अपने जीवन को सुधार रहे हैं, परिवार को बना रहे हैं। एक तेलुगु राज्य में ही नहीं, भारत में रहने वाले हर एक राज्य में हमारा calvary आवाज उनकी ही भाषा में प्रसार हो रहा है, प्रचार किया जा रहा है। वो केवल इस तरह के दीन भाइयों और बहनों के द्वारा किए गए सहायता के द्वारा संभव हो रहा है। यानी जहां तक भी बिगड़े हों, पतित हुए हों, पवित्र करने वाला परमेश्वर है, वही है जिसका मैं प्रचार करता हूं, प्रभु यीशु मसीह।
उस यीशु मसीह से आप जितनी दूर रहेंगे उतना ही आप परमेश्वर के आशीषों से दूर हो जाएंगे, उतना ही आप परमेश्वर के आनंद, शांति और सुरक्षा से आप दूर हो जाएंगे। आप जितना परमेश्वर के निकट जाएंगे उतनी निकट आशीषें भी आएंगी। आप जितना भी बिगड़े हों, बर्बाद हुए हों, आपको ठीक करने वाला परमेश्वर है। एक अवसर उन्हें देने से काफी है। प्रभु को आपके हृदय में, आपके परिवार में आह्वान देने से काफी है। आपके जीवन को सुधार देगा। परमेश्वर के गवाह के रूप में आपको बदल देगा। किस तरह? ये गवाहियां उसके उदाहरण हैं। और उसी समय उनके जीवन सही होने के बाद वे चुपचाप नहीं रह पाए। प्रियो, वे थोड़ा ही कमाते हैं, उनका वेतन बहुत ही सीमित होने पर भी वे सुसमाचार को लाखों लोगों तक पहुंचाने के लिए लगातार मदद करते हुए परमेश्वर के प्रति धन्यवाद को वे प्रकट किए। हम भी इसी तरह से मसीह के दिए हुए उद्धार को अनुभव करते हुए मसीह के सुसमाचार को प्रचार करने के लिए मदद करने से कितना अच्छा होगा।
ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫ਼ਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ, ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
My heart I give to you, Lord. You're much more than anything in this world.